ਪਾਤਸ਼ਾਹ ਕੀ ਕਹਿ ਰਹੇ? ਮਨ ਕਰ ਹੱਲਾ, ਤੂੰ ਮੀਤ ਮੇਰਾ, ਤੂੰ ਮੇਰਾ ਮਿੱਤਰ ਹੈ। ਤੇ ਕੀ ਕਰਨਾ ਹੈ? ਪਾਖੰਡ ਲੋਭ ਤਜਾਏ। ਪਾਤਸ਼ਾਹ ਕਹਿੰਦੇ ਪਖੰਡ ਛੱਡ ਦੇ, ਲਾਲਚ ਛੱਡ ਦੇ, ਤਜ ਦੇ। ਹੈਂ, ਮਨ ਕਰ ਹੱਲਾ, ਤੂੰ ਮੀਤ ਮੇਰਾ, ਐ ਮਿੱਤਰ ਮਨ। ਮੈਂ ਹੁਣ ਮਿੱਤਰ ਹੀ ਧੋਖਾ ਕਰੇ ਤੇ ਗੱਲ ਬੜੀ ਮਾੜੀ ਹੈ। ਜੇ ਤੇ ਆਸ਼ਾ ਹੀ ਨਹੀਂ ਹੈ ਤੇ ਇਹੋ ਹੀ ਹੋ ਰਿਹਾ ਹੈ। ਮਨ ਕਰ ਹੱਲਾ ਬਈ ਤੂੰ ਮੀਤ ਮੇਰਾ, ਪਾਖੰਡ ਨਹੀਂ ਗੁਰੂ ਨੂੰ ਚੰਗਾ ਲੱਗਦਾ। ਪਾਖੰਡ ਲੋਭ ਤਜਾਏ, ਪਖੰਡ ਲੋਭੀ ਅਗਰ ਕਰਨੇ ਨੇ ਤੇ ਫਿਰ ਜੋ ਗੁਰੂ ਪਾਤਸ਼ਾਹ ਕਹਿ ਰਹੇ ਉਹ ਹੀ ਇਹਦੇ ਨਾਲ ਹੋਣਾ ਹੈ। ਹੋਣਾ ਕੀ ਹੈ? ਕਹਿ ਤਾਂ ਦਿੱਤਾ ਨਾ, ਮਨ ਕਰ ਹੱਲਾ, ਤੂੰ ਮੀਤ ਮੇਰਾ, ਪਖੰਡ ਲੋਭ ਤਜਾਏ। ਜੇ ਨਹੀਂ ਹਟਣਾ, ਪਖੰਡ ਲੋਭੀ ਮਾਰੀਐ, ਜਮ ਡੰਡ ਦੇ ਸਜਾਏ। ਬੋਲੋ, ਪਾਤਸ਼ਾਹ ਨੇ ਸਮਝਾ ਦਿੱਤਾ ਨਾ ਵੀ ਨਹੀਂ ਕਰਨਾ। ਕਹਿੰਦੇ ਨਹੀਂ, ਫਿਰ ਜੰਮਾਂ ਦੇ ਡੰਡ ਵੱਜਣੇ, ਜਮ ਕਾ ਡੰਡ ਮੂੰਡ ਮੈਂ ਜੋ ਜੋ ਚਲੇ ਚੁੱਭੇ ਦੁੱਖ ਪਾਵੇ, ਜਮ ਕਾਲ ਸਹੇ ਸਿਰ ਡੰਡਾ ਹੈ। ਤੈਨੂੰ ਕਹੀ ਜਾਂਦੇ ਕਿ ਤੂੰ ਛੱਡ ਦੇ ਮਾੜੀਆਂ ਚੀਜ਼ਾਂ ਸਾਰੀਆਂ, ਕਹਿੰਦੇ ਫਿਰ ਨਹੀਂ ਛੱਡਣੀਆਂ ਤੇ ਹੁਣ ਕੀ ਕਰਾਂਗੇ? ਇਸ ਪਾਤਸ਼ਾਹ ਕੀ ਕਹਿ ਰਹੇ ਨੇ ਕਿ ਇਹ ਪਖੰਡ ਕਰਨੇ ਛੱਡ ਦੇ, ਪਰ ਨਹੀਂ ਛੱਡਣੇ।